ਹਾਂਜੀ, ਬਖਸ਼ਿਆ ਤੇਰਾ ਹਰ ਗੁਣ ਬਾਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਖੂਬਸੂਰਤ ਦੁਨੀਆ ਦੇ ਵਿੱਚ ਉਹਦੇ ਅਚਰਜ ਕੌਤਕ ਤੇ ਉਹਦੇ ਛੋਟੇ-ਛੋਟੇ ਜੀਵਾਂ ਦੇ ਐਸੇ ਗੁਣ ਜਿਹੜੇ ਸਾਨੂੰ ਹੈਰਾਨ ਕਰ ਦੇਣ, ਉਹਨਾਂ ਦੀ ਗੱਲ ਕਰਦੇ ਹਾਂ। ਇਹ ਜਿਹੜਾ ਛੋਟਾ ਜਿਹਾ ਜੀਵ ਤੁਹਾਨੂੰ ਦਿਸ ਰਿਹਾ, ਇਹਨੂੰ ਸ਼ਰਿੰਪ ਕਹਿ ਦਿੰਦੇ ਆ, ਮੈਂਟੀ ਸ਼ਰਿੰਪ। ਇਹਨੂੰ ਬਾਕਸਿੰਗ ਇੱਕ ਮੁੱਕੇ ਵਾਲਾ ਸ਼ਰਿੰਪ ਵੀ ਕਹਿ ਦਿੰਦੇ ਨੇ, ਕਿਉਂਕਿ ਪ੍ਰਮਾਤਮਾ ਨੇ ਇਹਦੇ ਸਰੀਰ ਦੇ ਨਾਲ ਇੱਕ ਕੁਦਰਤੀ ਮੁੱਕਾ ਲੱਗਿਆ ਹੁੰਦਾ। ਤੇ ਇਹ ਜਿਹੜਾ ਮੁੱਕਾ, ਇਹ ਕੋਈ ਆਮ ਮੁੱਕਾ ਨਹੀਂ ਹੈਗਾ, ਇਹ ਦੁਨੀਆ ਦਾ ਸਭ ਤੋਂ ਤੇਜ਼ ਜੀਵ ਆ। ਤੇ ਇਹਦੇ ਜਿਹੜਾ ਮੁੱਕਾ ਲੱਗਿਆ ਹੋਇਆ, ਉਹ ਜਿਵੇਂ ਆਪਣੇ ਛੋਟੇ ਜਿਹੇ ਜਵਾਕ ਦੀ ਇੱਕ ਛੋਟੀ ਜਿਹੀ ਉਂਗਲੀ ਹੁੰਦੀ ਆ, ਓਡਾ ਕੁ ਹੁੰਦਾ। ਪਰ ਜੇ ਤੁਸੀਂ ਇਹਦੇ ਇਸ ਮੁੱਕੇ ਦੀ ਸਪੀਡ ਦੇਖਣੀ ਆ, ਤਾਂ ਜਿਵੇਂ ਇੱਕ ਗੋਲੀ ਚੱਲਦੀ ਆ, ਇੰਨੀ ਸਪੀਡ ਹੁੰਦੀ ਆ। ਜਿਹੜਾ ਸਮਾਨ ਅਸੀਂ ਵੱਡੇ ਹਥੌੜੇ ਦੇ ਨਾਲ ਭੰਨਦੇ ਆ, ਇਹ ਆਪਣੇ ਇੱਕ ਮੁੱਕੇ ਦੇ ਨਾਲ ਇੱਕ ਸਕਿੰਟ ਦੇ ਵਿੱਚ ਚੂਰ-ਚੂਰ ਕਰ ਸਕਦਾ। ਤੇ ਪ੍ਰਮਾਤਮਾ ਨੇ ਇਹਨੂੰ ਇੰਨੀ ਕੁ ਤਾਕਤ ਦਿੱਤੀ ਆ, ਇਹਦੇ ਮੁੱਕੇ ਦੇ ਵਿੱਚ ਇੰਨੀ ਕੁ ਤਾਕਤ ਆ ਕਿ ਇਹ ਆਪਣੇ ਤੋਂ 3 ਤੋਂ 4 ਗੁਣਾ ਵੱਡੇ ਜੀਵ ਨੇ ਜਿਹੜੇ ਉਹ ਮਿੰਟਾਂ 'ਚ ਹੀ ਸਿੱਟ ਲੈਂਦਾ। ਤੇ ਫਿਰ ਪ੍ਰਮਾਤਮਾ ਨੇ ਜਿਹੜੀਆਂ ਇਹਨੂੰ ਅੱਖਾਂ ਦਿੱਤੀਆਂ ਨੇ, ਉਹ ਇੰਨੀਆਂ ਗਜ਼ਬ ਦੀਆਂ ਨੇ ਕਿ ਉਹਦੇ ਉੱਤੇ ਜਿਹੜੇ ਸਾਇੰਟਿਸਟ ਨੇ ਉਹ ਰਿਸਰਚ ਕਰਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇਹਦੀਆਂ ਜਿਹੜੀਆਂ ਅੱਖਾਂ ਨੇ ਉਹ ਸਰੀਰ ਦੇ ਵਿੱਚ ਬਿਮਾਰੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹਨਾਂ ਦੇ ਜਿਹੜੇ ਸੈੱਲ ਨੇ ਉਹ ਦੇਖ ਸਕਦੀਆਂ ਨੇ। ਸੋ ਦੇਖੋ ਤੁਸੀਂ, ਛੋਟੇ-ਛੋਟੇ ਜੀਵ ਜੰਤੂਆਂ ਨੂੰ ਪ੍ਰਮਾਤਮਾ ਨੇ ਕੈਸੀਆਂ-ਕੈਸੀਆਂ ਸ਼ਕਤੀਆਂ ਦਿੱਤੀਆਂ ਨੇ। ਤੇ ਆਹ ਜਿਹੜਾ ਜੀਵ ਤੁਸੀਂ ਦੇਖਦੇ ਹੋ, ਇਹਨੂੰ ਕਹਿੰਦੇ ਆ ਪਿਸਟਲ ਸ਼ਰਿੰਪ। ਤੇ ਇਹ ਜੀਵ ਵੀ ਕੋਈ ਮਾੜੀ ਮੋਟੀ ਤਾਕਤ ਨਹੀਂ ਰੱਖਦਾ। ਇਹਦੇ ਇੱਕ ਸਾਈਡ ਬਾਂਹ ਦੇ ਉੱਤੇ ਇੱਕ ਛੋਟੀ ਜਿਹੀ ਚੁਟਕੀ ਲੱਗੀ ਹੋਈ ਆ। ਤੇ ਇਹ ਜਿਹੜੀ ਚੁਟਕੀ ਆ, ਇਹਦਾ ਜਿਹੜਾ ਸਾਈਜ਼ ਆ, ਪਹਿਲਾਂ ਉਹ ਦੇਖ ਲਈਏ ਆਪਾਂ। ਇਹਦਾ ਸਾਈਜ਼ ਆਪਣੀ ਚੀਚੀ ਦੇ ਬਰਾਬਰ ਜਾਂ ਆਪਣੀ ਉਂਗਲੀ ਦੇ ਬਰਾਬਰ ਹੁੰਦਾ। ਪਰ ਇਹਦੀ ਜਿਹੜੀ ਚੁਟਕੀ ਆ, ਜਦੋਂ ਚੁਟਕੀ ਨੂੰ ਵਜਾਉਂਦਾ ਸਮੁੰਦਰ ਦੇ ਵਿੱਚ, ਤਾਂ ਉਹਦੇ ਵਿੱਚੋਂ ਤਕਰੀਬਨ ਤਕਰੀਬਨ 4700 ਡਿਗਰੀ ਸੈਲਸੀਅਸ ਦਾ ਇੱਕ ਬੁਲਬੁਲਾ ਨਿਕਲਦਾ। ਸੂਰਜ ਦੀ ਗਰਮੈਸ਼ ਦੇ ਬਰਾਬਰ ਹੁੰਦਾ ਉਹ। ਜਿੰਨੀ ਸੂਰਜ ਦੀ ਗਰਮੀ ਆ, ਉਹਦੇ ਬਰਾਬਰ ਗਰਮੀ ਪੈਦਾ ਕਰ ਦਿੰਦਾ ਸਿਰਫ ਆਪਣੀ ਇੱਕ ਚੁਟਕੀ ਵਜਾ ਕੇ। ਤੇ ਆਪਣੇ ਸਾਹਮਣੇ ਵਾਲੇ ਜੀਵ ਨੂੰ ਇਹ ਆਪਣੀ ਇੱਕ ਚੁਟਕੀ ਦੇ ਨਾਲ ਸਿੱਟ ਦਿੰਦਾ। ਤੇ ਇਹ ਸਮੁੰਦਰ ਦਾ ਸਭ ਤੋਂ ਉੱਚੀ ਬੋਲਣ ਵਾਲਾ ਜੀਵ ਆ। ਤੇ ਇਹਦੀ ਉਹ ਚੁਟਕੀ ਦੀ ਆਵਾਜ਼ ਇੰਨੀ ਕੁ ਤੇਜ਼ ਹੁੰਦੀ ਆ ਕਿ ਆਲੇ ਦੁਆਲੇ ਦੂਰ ਦੂਰ ਆਰਮੀ ਦੇ ਜਿਹੜੇ ਸ਼ਿਪ ਖੜ੍ਹੇ ਹੁੰਦੇ ਨੇ, ਉਹਨਾਂ ਨੂੰ ਇਹ ਲੱਗਦਾ ਵੀ ਕਿਤੇ ਕਿਸੇ ਦੁਸ਼ਮਣ ਨੇ ਹਮਲਾ ਕਰਤਾ, ਕਿਉਂਕਿ ਉਹਦੀ ਰਡਾਰ ਨੇ ਜਿਹੜੇ ਉਹਨਾਂ ਦੇ ਵਿੱਚ ਇਹ ਆਵਾਜ਼ ਇੱਦਾਂ ਜਾਂਦੀ ਆ ਜਿਵੇਂ ਕੋਈ ਬੰਬ ਚੱਲਿਆ ਹੁੰਦਾ।
ਸੋ ਇਹ ਛੋਟੇ-ਛੋਟੇ ਜੀਵ ਜੰਤੂਆਂ ਨੂੰ ਜਦੋਂ ਪਰਮਾਤਮਾ ਇੰਨੇ ਵੱਡੇ ਵੱਡੇ ਗੁਣਾਂ ਦੇ ਨਾਲ ਨਵਾਜਦਾ, ਇਹਨਾਂ ਜੀਵ ਜੰਤੂਆਂ ਦੇ ਜਦੋਂ ਤੁਸੀਂ ਗੁਣਾਂ ਦੇ ਬਾਰੇ ਸੁਣਦੇ ਹੋ, ਜਦੋਂ ਕਿਸੇ ਜੀਵ ਦੀ ਤਾਕਤ ਦੇ ਬਾਰੇ ਸੁਣਦੇ ਹੋ, ਤਾਂ ਉਦੋਂ ਇੱਕ ਪੰਕਤੀ ਯਾਦ ਕਰਿਆ ਕਰੋ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਸੋ ਇਹ ਜਿਹੜੀਆਂ ਤਾਕਤਾਂ ਨੇ, ਇਹ ਇਨਸਾਨੀ ਸਰੀਰ ਦੇ ਮੂਹਰੇ ਕੱਖ ਵੀ ਨਹੀਂ, ਕਿਉਂਕਿ ਸਾਡੇ ਅੰਦਰ ਪੂਰੇ ਦਾ ਪੂਰਾ ਬ੍ਰਹਿਮੰਡ ਪਰਮਾਤਮਾ ਨੇ ਰੱਖਿਆ ਹੋਇਆ। ਸੋ ਇਸ ਕਰਕੇ ਕਿਉਂਕਿ ਸਾਨੂੰ ਰੱਬ ਨੇ ਕਿਤੇ ਨਾ ਕਿਤੇ ਇਹ ਮਾਣ ਬਖਸ਼ਿਆ ਹੋਇਆ ਵੀ ਜਦੋਂ ਅਸੀਂ ਉਹਦਾ ਨਾਂ ਲੈਂਦੇ ਹਾਂ, ਉਹਦਾ ਸਿਮਰਨ ਕਰਦੇ ਹਾਂ, ਤਾਂ ਅਸੀਂ ਇੱਕ ਦਿਨ ਪਰਮਾਤਮਾ ਦੇ ਵਿੱਚ ਲੀਨ ਹੋ ਜਾਣਾ। ਸੋ ਜਦੋਂ ਪਰਮਾਤਮਾ ਨੇ ਸਾਡੇ 'ਤੇ ਏਡੀਆਂ ਰਹਿਮਤਾਂ ਕੀਤੀਆਂ ਹੋਈਆਂ ਨੇ, ਆਪਣਾ ਭਰੋਸਾ ਕਾਇਮ ਕਰੋ, ਰੱਬ ਤੁਹਾਡੀ ਕਦੇ ਵੀ ਪਿੱਠ ਨਹੀਂ ਲੱਗਣ ਦਿੰਦਾ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਜਿਹੜੇ ਵੀ ਨਾਂ ਨਾਲ ਤੁਸੀਂ ਆਪਣੇ ਰੱਬ ਨੂੰ ਜਾਣਦੇ ਹੋ, ਉਹਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਤੇ ਆਹ ਜਿਹੜੀਆਂ ਵੀਡੀਓ ਨੇ, ਸਿਰਫ ਇਹੀ ਚੀਜ਼ਾਂ ਦੱਸਣ ਵਾਸਤੇ ਆਪਾਂ ਇਹ ਵੀਡੀਓ ਬਣਾਉਂਦੇ ਆ ਕਿ ਪਰਮਾਤਮਾ ਕਣ ਕਣ ਦੇ ਵਿੱਚ ਵਾਸ ਕਰਦਾ, ਪਰਮਾਤਮਾ ਹਰ ਸਮੇਂ ਤੁਹਾਡੇ ਆਸ-ਪਾਸ ਆ, ਤੁਹਾਡੇ ਆਪਣੇ ਅੰਦਰ ਆ। ਜੋ ਵੀ ਤੁਹਾਨੂੰ ਜੀਵ ਜੰਤੂ, ਇਨਸਾਨ, ਬਨਸਪਤੀ, ਕੋਈ ਵੀ ਚੀਜ਼ ਦੀਂਹਦੀ ਆ, ਹਰ ਸ਼ੈ ਦੇ ਵਿੱਚ ਪਰਮਾਤਮਾ ਆਪ ਹੀ ਵਾਸ ਕਰਦਾ। ਇਸ ਕਰਕੇ ਹਰ ਸ਼ੈ ਦੇ ਨਾਲ ਪਿਆਰ ਕਰੋ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ। ਜਿਉਂਦੇ ਵਸਦੇ ਰਹੋ। ਧੰਨਵਾਦ।